ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਸੀ ਮਾਨਸਾ ਹੰਗਰੀ ਹਿਊਮਨ ਦੇ ਵਿੱਚ, ਜਿੱਥੇ ਕਿ ਬਹੁਤ ਸੋਹਣਾ ਇੱਕ ਐਗਜੀਬਿਸ਼ਨ ਚੱਲ ਰਿਹਾ ਕੇ ਕੇ ਬੁਟੀਕ ਐਂਡ ਸਾਹਿਬਾਨ ਬੁਟੀਕ ਵਾਲਿਆਂ ਵੱਲੋਂ। ਸੋ ਬਾਕੀ ਆਰਗੇਨਾਈਜ਼ਰ ਆਪਣੇ ਨਾਲ ਖੜੇ ਨੇ, ਗੱਲਬਾਤ ਕਰਦੇ ਆ, ਪੁੱਛਦੇ ਆ ਕਿੱਦਾਂ ਦਾ ਮਾਹੌਲ ਆ, ਮਤਲਬ ਕਿੱਦਾਂ ਦੇ ਸਾਰੇ ਪ੍ਰਬੰਧ ਕੀਤੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਅਹ ਬਾਈ, ਕਿਸ ਤਰ੍ਹਾਂ ਦਾ ਮਤਲਬ ਆਪਣਾ ਐਗਜੀਬਿਸ਼ਨ ਆ ਜਿਹੜਾ ਹੁਣ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦੇ ਪ੍ਰਬੰਧ ਨੇ,
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ।
ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਆ ਰਿਹਾ ਹੈਗਾ ਆਪਣੇ?
ਹਾਂਜੀ ਹਾਂਜੀ, ਬਹੁਤ ਵਧੀਆ ਮਿਲ ਰਿਹਾ ਜੀ। ਆਪਣੇ ਕੋਲ ਬਹੁਤ ਵਧੀਆ ਵਧੀਆ ਗਾਹਕ ਪਹੁੰਚ ਰਹੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਸੋ ਐਸਟੀਮੇਟਡ ਕਿੰਨੀਆਂ ਕੁ ਸਟਾਲਸ ਜਿਹੜੀਆਂ ਆਪਣੇ ਕੋਲੇ ਪਹੁੰਚੀਆਂ ਹੋਈਆਂ ਨੇ?
ਆਪਣੇ ਕੋਲੇ ਪੰਦਰਾਂ ਜੀ।
ਪੰਦਰਾਂ ਕੁ ਸਟਾਲਾਂ ਪਹੁੰਚੀਆਂ ਹੋਈਆਂ।
ਹਾਂਜੀ, ਪੰਦਰਾਂ ਪਹੁੰਚ ਰਹੇ ਨੇ।
ਅਹ ਸਾਰੇ ਬੁਟੀਕਸ ਹੀ ਪਹੁੰਚੇ ਹੋਏ ਨੇ ਇਹਦੇ ਵਿੱਚ ਜਾਂ?
ਹਾਂਜੀ। ਨਹੀਂ, ਵਿੱਚ ਆਪਣੇ ਸਾਬਣਾਂ ਵਾਲੇ ਆ ਜੀ, ਬਾਕੀ ਵਨ ਗ੍ਰਾਮ ਸੋਨੇ ਵਾਲੇ ਆ, ਇਤਰ ਵਾਲੇ ਆ ਜੀ, ਤੇ ਹੋਰ ਕਿਹੜੇ ਆਏ ਆ?
ਹੂੰ ਹੂੰ
ਬਾਕੀ ਬੁਟੀਕ ਹੀ ਨੇ ਜੀ ਸਾਰੇ।
ਸਾਰੇ ਬੁਟੀਕ ਹੀ ਨੇ।
ਹਾਂਜੀ।
ਸੋ ਦੋਸਤੋ, ਬਹੁਤ ਸੋਹਣਾ ਐਗਜੀਬਿਸ਼ਨ ਚੱਲ ਰਿਹਾ ਹੈਗਾ, ਪਿੱਛੇ ਤੁਸੀਂ ਦੇਖ ਸਕਦੇ ਹੋ ਬਾਕੀ ਸਟਾਲਸ ਵਗੈਰਾ ਲੱਗੀਆਂ ਨੇ, ਕਸਟਮਰ ਵੀ ਰਸ਼ ਵੀ ਕਾਫੀ ਆ ਰਿਹਾ ਹੈਗਾ, ਕਿਉਂਕਿ ਹਲੇ ਐਗਜੀਬਿਸ਼ਨ ਦੀ ਜਿਹੜੀ ਸਟਾਰਟਿੰਗ ਹੀ ਹੈਗੀ, ਜਿਵੇਂ ਜਿਵੇਂ ਮਤਲਬ ਸ਼ਾਮ ਦੇ ਹਿਸਾਬ ਨਾਲ ਅਕੋਰਡਿੰਗ ਟੂ ਟਾਈਮ ਇੱਥੇ ਰਸ਼ ਹੋਰ ਵੱਧ ਰਿਹਾ ਹੈਗਾ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਸਾਰੀਆਂ ਸਟਾਲਾਂ ਨਾਲ ਵਨ ਬਾਏ ਵਨ, ਤੁਹਾਨੂੰ ਸਟਾਕ ਵੀ ਦਿਖਾਵਾਂਗੇ ਕੀ ਕੀ ਲੈ ਕੇ ਆਏ ਨੇ ਤੇ ਕਿੰਨੀਆਂ ਕੁ ਸਟਾਲਾਂ ਨੇ, ਕਿਹੜੀਆਂ ਕਿਹੜੀਆਂ ਸਟਾਲਾਂ ਪਹੁੰਚੀਆਂ ਨੇ, ਇਕੱਲੇ ਇਕੱਲੇ ਨਾਲ ਮਿਲਾਉਣੇ ਤੁਹਾਨੂੰ। ਅੱਜ ਸਟਾਲ ਦੇ ਉੱਪਰ ਆਏ ਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਲੇਡੀਜ਼ ਵਾਸਤੇ ਜਿਵੇਂ ਕਿ ਅ, ਜੂ ਸੂਟਾਂ ਨਾਲ ਮੈਚਿੰਗ ਵਾਲੇ ਜੁੱਤੇ ਵਗੈਰਾ ਇੱਥੋਂ ਮਿਲਦੇ ਨੇਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਬਾਈ ਆਪਣੀ ਸਟਾਲ?
ਸਤਿ ਸ਼੍ਰੀ ਅਕਾਲ ਜੀ। Royal steps.
ਅੱਛਾ, ਕਿਹੜੀ ਜਗ੍ਹਾ ਤੋਂ ਪਹੁੰਚੇ ਆ?
ਅਸੀਂ ਮਾਨਸਾ ਤੋਂ ਲੋਕਲ ਹੀ ਹੈ ਜੀ।
ਮਾਨਸਾ ਤੋਂ ਲੋਕਲ ਹੀ ਆ।
ਹਾਂਜੀ।
ਸੋ ਮਤਲਬ ਕਿੱਦਾਂ ਦੇ ਤੁਸੀਂ ਡਿਜ਼ਾਈਨ ਕਰਦੇ ਹੋ ਜੁੱਤੇ ਵਗੈਰਾ?
ਇਹ ਕਸਟਮਾਈਜ਼ ਵੀ ਕਰਵਾਈ ਜਾਂਦੀ ਹੈ, ਜਿਵੇਂ ਕਿਸੇ ਦੀ ਡਿਮਾਂਡ ਹੁੰਦੀ ਹੈ, ਜ਼ਿਆਦਾਤਰ ਨਿਊਲੀ ਮੈਰਿਡ ਲਈ ਹੈ ਨਾ, ਜਿਵੇਂ ਘੁੰਗਰੂਆਂ ਵਾਲੀਆਂ ਹੋ ਗਈਆਂ ਜਾਂ ਇੱਦਾਂ ਕਢਾਈ ਵਾਲੀਆਂ ਹੋ ਗਈਆਂ, ਮੈਰੂਨ ਕਲਰ ਦੀ ਹੋ ਗਈ।
ਹਾਂਜੀ,
ਸਿੰਪਲ ਜੁੱਤੀਆਂ ਵੀ ਰੱਖੀਆਂ ਹੋਈਆਂ, ਏਜਡ ਹੁੰਦੇ ਨੇ ਜਿਵੇਂ ਲੇਡੀਜ਼ ਨੂੰ ਜ਼ਿਆਦਾਤਰ ਹੁੰਦਾ ਸੂਟਾਂ ਨਾਲ ਦੀਆਂ ਤਾਂ ਕਲਰਫੁੱਲ ਵੀ।
ਮੈਚਿੰਗ ਵਗੈਰਾ ਵਾਲੀਆਂ ਹਨਾ, ਜਿਵੇਂ ਅੱਗੇ ਵੈਡਿੰਗ ਸੀਜ਼ਨ ਆ ਰਿਹਾ ਜਾਂ ਕਿੱਦਾਂ ਵੀ ਕੋਈ ਮਤਲਬ ਪਾਰਟੀ ਵਗੈਰਾ ਦੇ ਵਿੱਚ ਪਾਉਣ ਵਾਸਤੇ ਸੂਟਾਂ ਨਾਲ ਮੈਚਿੰਗ ਵਾਲੇ ਜੁੱਤੇ ਵਗੈਰਾ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਨੇ ਆਪਣੇ ਅਕੋਰਡਿੰਗ ਜਿੱਦਾਂ ਦੇ ਵੀ ਹੁੰਦੇ ਨੇਗੇ।
ਹਾਂਜੀ। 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 ਮੈਚਿੰਗ ਵੀ ਔਰ ਜਿਹੜਾ ਹਾਂਜੀ ਜੀ।
ਸੋ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਸਟਾਰਟਿੰਗ ਜਿਹੜੀ ਰੇਟ ਆ ਉਹ ਕਿੱਥੋਂ ਜੇ ਸਟਾਰਟ ਹੋ ਜਾਂਦਾ?
ਸਟਾਰਟ ਆਪਾਂ ਫੋਰ ਫਿਫਟੀ ਤੋਂ ਕਰ ਦਿੰਦੇ ਹਾਂ, ਕਿਉਂਕਿ ਬੇਸਿਕ ਜਿਹੜਾ ਹੈ ਨਾ ਰੈਗੂਲਰ 'ਚ ਲੋਕ ਪਾਉਂਦੇ ਨੇ ਆਉਣ ਜਾਣ 'ਚ, ਉਹਨਾਂ ਨੂੰ ਉਨੀ ਕੁ ਚਾਹੀਦੀ ਹੁੰਦੀ ਹੈ ਕਿ ਇਹ ਚੱਲੇ ਵੀ ਵਧੀਆ ਔਰ ਰੇਟ ਵੀ ਘੱਟ ਹੋਵੇ।
ਠੀਕ ਆ, ਠੀਕ ਹੈ ਜੀ। ਇੱਕ ਹੋਰ ਮਤਲਬ ਕੁਐਸਚਨ ਹੈ ਵੀ ਮਤਲਬ ਅੱਜ ਐਗਜੀਬਿਸ਼ਨ ਚੱਲ ਰਿਹਾ ਸਾਹਿਬਾਨ ਬੁਟੀਕ ਤੇ ਕੇ ਕੇ ਬੁਟੀਕ ਵਾਲਿਆਂ ਦਾ ਹਨਾ, ਤੇ ਤੁਹਾਨੂੰ ਕਿੱਦਾਂ ਦਾ ਮਤਲਬ ਇੱਥੇ ਰਿਸਪੌਂਸ ਮਿਲ ਰਿਹਾ, ਕਿੱਦਾਂ ਦਾ ਮਤਲਬ ਲੱਗ ਰਿਹਾ ਮਾਹੌਲ ਜਿਹੜਾ ਹੈਗਾ ਐਗਜੀਬਿਸ਼ਨ ਦਾ?
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਲੱਗ ਰਿਹਾ, ਬਹੁਤ ਪੋਜ਼ੀਟਿਵ ਐਨਰਜੀ ਹੈ, ਸਾਰੇ ਜਾਣੇ ਬਹੁਤ ਐਕਸਾਈਟਡ ਨੇ, ਤਾਂ ਉਹ ਚੀਜ਼ ਦੇਖ ਕੇ ਖੁਦ ਨੂੰ ਵੀ ਇੱਕ ਐਨਰਜੀ ਫੀਲ ਹੋ ਰਹੀ ਹੈ।
ਅੱਛਾ ਜੀ, ਓਕੇ, ਬਹੁਤ ਵਧੀਆ, ਮਤਲਬ ਪੋਜ਼ਿਟਿਵ ਰਿਜ਼ਲਟ ਆ ਰਿਹਾ ਹੈਗਾ।
ਬਹੁਤ ਪੋਜ਼ੀਟਿਵ ਔਰਾ ਸਾਰੀ ਚੀਜ਼ਾਂ ਦਾ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਬਾਈ, ਜੇ ਕਿਸੇ ਨੇ ਕੋਰੀਅਰ ਵਗੈਰਾ ਕਰਾਉਣਾ ਹੋਵੇ, ਹੈ ਸਰਵਿਸ ਆਪਣੇ ਕੋਲੇ ਅਵੇਲੇਬਲ?
ਹਾਂਜੀ, ਅਵੇਲੇਬਲ ਹੈ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ ਹੈ ਸਤੱਤਰ ਚਾਰ ਸੌ ਬਵੰਜਾ ਇੱਕ ਸੌ ਪੱਚੀ।
ਸੋ ਦੋਸਤੋ, ਇਹਨਾਂ ਦੇ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਜਾਂ ਡੀਐਮ ਵਗੈਰਾ ਕਰਕੇ ਤੁਸੀਂ ਇਹਨਾਂ ਤੋਂ ਕੋਈ ਵੀ ਜੁੱਤਾ ਵਗੈਰਾ ਕੁਝ ਵੀ ਫੋਟੋ ਵਗੈਰਾ ਪਹਿਲਾਂ ਮੰਗਵਾ ਕੇ ਤੁਸੀਂ ਇਹਨਾਂ ਤੋਂ ਕੋਰੀਅਰ ਕਰਵਾ ਸਕਦੇ ਹੋ। ਸੋ ਦੋਸਤੋ, ਨੈਕਸਟ ਸਟਾਲ ਹੈਗੀ ਹੈ ਜੀ ਸਾਹਿਬਾਨ ਬੁਟੀਕ ਵਾਲਿਆਂ ਦੀ। ਸੋ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਸਟਾਕ ਰੱਖਿਆ ਹੋਇਆ ਹੈਗਾ।
ਜਿੰਨਾ ਵੀ ਬੁਟੀਕ ਦੀ ਕਲੈਕਸ਼ਨ ਹੈਗੀ ਹੈਗੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਇੱਥੇ ਰਿਸਪੌਂਸ ਮਿਲ ਰਿਹਾ ਹੈਗਾ?
ਬਹੁਤ ਵਧੀਆ ਜੀ।
ਅੱਛਾ, ਕਿਹੜਾ ਕਿਹੜਾ ਸਟਾਕ ਲੈ ਕੇ ਪਹੁੰਚੇ ਹੋ ਅੱਜ ਇੱਥੇ?
ਅਸੀਂ ਸਾਰੇ ਤਰ੍ਹਾਂ ਦੇ ਸਟੱਫ ਲੈ ਕੇ ਆਏ ਹਾਂ ਜੀ।
ਅੱਛਾ ਜੀ, ਦੱਸ ਸਕਦੇ ਹੋ ਵੀ ਕਿਹੜਾ ਕਿਹੜਾ ਸਟੱਫ ਹੈ ਇਹਦੇ ਵਿੱਚ, ਜਾਣੀ ਕਿ ਆਰੀ ਵਰਕ ਜਿਵੇਂ ਨੀਡਲ ਵਰਕ ਜਾਂ ਕੀ ਕੁਛ ਹੈ?
ਹਾਂਜੀ ਹਾਂਜੀ। ਹਾਂਜੀ। ਆਰੀ ਵਰਕ ਵੀ ਹੈਗਾ ਜੀ, ਬਰਬਰੀ ਸਟੱਫ ਹੈਗਾ ਆਪਣੇ ਕੋਲ, ਜੋਰਜੱਟ 'ਚ ਹੈਗੇ ਨੇ ਜੀ।
ਹੂੰ ਹੂੰ ਸੋ ਦੋਸਤੋ, ਜੇਕਰ ਤੁਸੀਂ ਕੋਈ ਵੀ ਸੂਟ ਵਗੈਰਾ ਇਹਨਾਂ ਤੋਂ ਕੋਰੀਅਰ ਕਰਵਾਉਣਾ ਜਾਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾਉਣਾ ਤਾਂ ਇਹਨਾਂ ਦਾ ਕੰਟੈਕਟ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਚੁਰਾਸੀ ਇਕਾਹਠ ਇੱਕ ਸੌ ਨੌ।
ਅਤੇ ਮਤਲਬ।
ਇਸ ਨੰਬਰ ਦੇ ਉੱਪਰ ਕਾਲ ਕਰਕੇ ਕਾਲ ਕਰਕੇ ਇਹਨਾਂ ਤੋਂ ਕੋਈ ਵੀ ਫੋਟੋ ਵਗੈਰਾ ਡੀਐਮ ਕਰਵਾ ਕੇ ਕਿਸੇ ਵੀ ਤਰ੍ਹਾਂ ਦਾ ਸੂਟ ਵਗੈਰਾ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਆਰਡਰ ਵੀ ਕਰ ਸਕਦੇ ਹੋ। ਐਡਰੈਸ ਨੋਟ ਕਰ ਲਓ ਜੀ, ਸਾਹਿਬਾਨ ਬੁਟੀਕ ਮਾਨਸਾ ਤੋਂ। ਬਾਕੀ ਇਹਨਾਂ ਨਾਲ ਕਾਲ ਕੰਟੈਕਟ ਕਰਕੇ ਇਹਨਾਂ ਤੋਂ ਪ੍ਰੋਪਰ ਐਡਰੈਸ ਲੈ ਕੇ ਤੁਸੀਂ ਵਿਜ਼ਿਟ। ਸੋ ਦੋਸਤੋ, ਜਿਹੜੀ ਨੈਕਸਟ ਸਟਾਲ ਆ ਗਈ ਕੇ ਕੇ ਬੁਟੀਕ ਵਾਲਿਆਂ ਦੀ ਆ ਗਈ ਇਹ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਆਪਣੇ ਕਿਹੜੀ ਜਗ੍ਹਾ ਤੋਂ ਜੀ ਸਟਾਲ ਆ?
ਸਤਿ ਸ਼੍ਰੀ ਅਕਾਲ ਜੀ। ਮਾਨਸਾ ਤੋਂ ਹੈ ਜੀ, ਖੁਰ- ਮਾਨਸਾ ਖੁਰਦ ਤੋਂ।
ਮਾਨਸ ਮਾਨਸਾ ਦੇ ਵਿੱਚ ਐਡਰੈਸ ਮਤਲਬ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਆਪਣਾ?
ਮਾਨਸਾ ਖੁਰਦ ਜੀ।
ਮਾਨਸਾ ਖੁਰਦ, ਓਕੇ।
ਹਾਂਜੀ, ਮਾਨਸਾ ਖੁਰਦ, ਹਾਂਜੀ।
ਸੋ ਕਿਹੜਾ ਕਿਹੜਾ ਸਟਾਕ ਮਿਲ ਜਾਂਦਾ ਬਾਈ ਆਪਣੇ ਕੋਲੇ?
ਆਪਣੇ ਕੋਲੇ ਹੈਂਡ ਵਰਕ ਹੋ ਗਿਆ, ਜਿਵੇਂ ਆਰੀ ਵਰਕ ਹੋ ਗਿਆ, ਮਸ਼ੀਨੀ ਵਰਕ ਹੋ ਗਿਆ, ਬਾਕੀ ਪੇਂਟ ਹੋ ਗਏ, ਆਹ ਨੀਡਲ ਵਰਕ ਹੋ ਗਿਆ ਜੀ, ਆ ਪਿਆ।
ਹੂੰ
ਸਾਰੇ ਵਰਕ ਮਿਲਦੇ ਆ ਆਪਣੇ ਕੋਲ। ਆਹ ਹੈਂਡ ਵਰਕ ਹੋ ਗਿਆ ਜੀ।
ਠੀਕ ਹੈ ਜੀ। ਸੋ ਜੇ ਕਿਸੇ ਨੇ ਕੋਰੀਅਰ ਵਗੈਰਾ ਕਰਾਉਣਾ ਹੋਵੇ ਤਾਂ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਹਾਂਜੀ, ਤਿਹੱਤਰ ਚਾਰ ਤਿਹੱਤਰ ਪੰਦਰਾਂ ਪੰਜ ਉੱਨੀ।
ਸੋ ਦੋਸਤੋ, ਇਹਨਾਂ ਦੇ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਕੁਝ ਵੀ ਆਰਡਰ ਕਰ ਸਕਦੇ ਹੋ, ਕੋਰੀਅਰ ਕਰਵਾ ਸਕਦੇ ਹੋ ਜਾਂ ਇਹਨਾਂ ਤੋਂ ਫੋਟੋ ਵਗੈਰਾ ਮੰਗਾ ਕੇ ਕੋਈ ਵੀ ਚੀਜ਼ ਕਸਟਮਾਈਜ਼ ਕਰਾਉਣੀ ਕਰਵਾ ਸਕਦੇ ਹੋ। ਸੋ ਦੋਸਤੋ, ਜਿਹੜੀ ਨੈਕਸਟ ਸਟਾਲ ਹੈ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਇਹਨਾਂ ਕੋਲ ਸਟਾਕ ਹੈਗਾ ਜਿਹੜਾ ਇੱਧਰ ਵੀ ਲੱਗਿਆ ਹੋਇਆ ਹੈਗਾ।
ਫੁਲਕਾਰੀ ਵਗੈਰਾ।
ਸਤਿ ਸ਼੍ਰੀ ਅਕਾਲ ਬਾਈ, ਆਪਣਾ ਕੀ ਨਾਮ ਤੇ ਜੀ ਬੁਟੀਕ?
ਸਤਿ ਸ਼੍ਰੀ ਅਕਾਲ ਸਰ। ਗਲੈਮਰ Designer ਬੂਟੀਕ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਆ?
ਹਾਂਜੀ, ਮਾਨਸਾ ਜੀ ਲੋਕਲ ਆ।
ਮਾਨਸਾ। ਅੱਛਾ, ਕਿਹੜਾ ਕਿਹੜਾ ਸਟਾਕ ਆ ਬਾਈ ਤੁਹਾਡੇ ਕੋਲ ਮਿਲ ਜਾਂਦਾ ਜਿਹੜਾ?
ਹਾਂਜੀ ਸਰ, ਆਪਣੇ ਕੋਲੇ ਜੀ ਗਲਾਸ ਆ ਗਿਆ ਜੀ ਨੀਡਲ ਵਰਕ ਦੇ ਵਿੱਚ, ਇਹ ਵਾਲਾ ਆ ਗਿਆ ਜੀ ਟਿਸ਼ੂ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਰੀ ਵਰਕ ਹੈ ਜੀ ਸਾਰਾ।
ਠੀਕ ਹੈ ਜੀ।
ਤੇ ਇਹ ਵਾਲਾ ਹੈਗਾ ਹੈਂਡ ਵਰਕ ਸਾਰਾ। ਹਾਂਜੀ, ਇਹ ਹੈਗਾ ਗਾ ਔਰਗੈਂਜ਼ਾ ਤੇ ਜੀ। ਆਹ ਹੈਗਾ ਬਲੋਕ ਪੇਂਟਿੰਗ, ਇਹ ਵੀ ਟਿਸ਼ੂ ਕ੍ਰਸ਼ ਆ ਗਿਆ ਜੀ। ਤੇ ਹੋਰ ਆਪਣੇ ਕੋਲੇ ਜਿੱਦਾਂ ਕਿ ਇਹ ਆ ਗਏ ਕਾਟਨ ਦਾ ਸਟੱਫ, ਸਾਰੇ ਤਰ੍ਹਾਂ ਦਾ ਸਟੱਫ ਹੈ ਜੀ ਆਪਣੇ ਕੋਲੇ।
ਤੇ ਬਾਕੀ ਜਿਹੜੇ ਬਾਗ ਫੁਲਕਾਰੀਆਂ ਵਗੈਰਾ ਜਾਂ ਕੋਈ ਵੀ ਚੀਜ਼ ਆਪਣੀ ਕਸਟਮਾਈਜ਼ ਕਰਵਾਉਣੀ ਹੋਵੇ ਤੁਹਾਡੇ ਤੋਂ ਜੀ,
ਹਾਂਜੀ ਹਾਂਜੀ ਸਰ। ਹਾਂਜੀ ਸਰ, ਇਹ ਦੇਖੋ ਫੁਲਕਾਰੀਆਂ ਜੀ, ਆਪਣੇ ਕੋਲੇ ਫੁਲਕਾਰੀਆਂ ਵੀ ਸਾਰੇ ਤਰ੍ਹਾਂ ਦੀਆਂ ਮਿਲਦੀਆਂ ਹੈਗੀਆਂ। ਸਰ, ਆਪਣਾ ਐਡਰੈਸ ਹੈਗਾ ਜੀ ਬਾਨਵੇਂ ਟ੍ਰੈਫਿਕ ਰੋਡ, ਡੱਬਿਆਂ ਵਾਲੀ ਗਲੀ, ਗਲੈਮਰ Design ਬੂਟੀਕ।
ਤੇ ਤੁਹਾਡਾ ਕੰਟੈਕਟ ਨੰਬਰ ਵੀ ਬੋਲ ਦਿਓ ਜੀ, ਕਿਸੇ ਨੇ ਕੁਝ ਕੋਰੀਅਰ ਕਰਵਾਉਣਾ ਹੋਵੇ।
ਹਾਂਜੀ ਹਾਂਜੀ, ਪਝੱਤਰ ਜ਼ੀਰੋ ਪਝੱਤਰ ਜ਼ੀਰੋ ਅਠਾਸੀ ਬਾਰਾਂ ਜ਼ੀਰੋ ਇੱਕੀ, ਗਲੈਮਰ Designer ਬੂਟੀਕ ਜੀ, ਇਹ ਆਪਣਾ ਐਡਰੈਸ ਹੈਗਾ ਗਾ।
ਅੱਛਾ, ਸੋ ਬਾਈ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਇਹ ਐਗਜੀਬਿਸ਼ਨ ਜਿੱਦਾਂ ਅੱਜ ਮਤਲਬ ਕਰਵਾਇਆ ਸਾਹਿਬਾਨ ਬੁਟੀਕ ਵਾਲਿਆਂ ਵੱਲੋਂ?
ਦੇਖੋ ਸਰ, ਮੇਰਾ ਫਸਟ ਟਾਈਮ ਐਕਸਪੀਰੀਅੰਸ ਆ, ਬਟ ਫਿਰ ਵੀ ਬਹੁਤ ਵਧੀਆ ਜਾ ਰਿਹਾ ਜੀ, ਵਧੀਆ ਲੱਗ ਰਿਹਾ ਹੈਗਾ।
ਓਕੇ, ਬਾਕੀ ਹਲੇ ਟਾਈਮ ਥੋੜਾ ਹੋਇਆ ਹਨਾ, ਅੱਗੇ ਨੈਕਸਟ ਮਤਲਬ ਸ਼ਾਮ ਨੂੰ।
ਹਾਂਜੀ ਹਾਂਜੀ। ਨਹੀਂ ਸਰ, ਜਿਸ ਹਿਸਾਬ ਉਹ ਟਾਈਮ ਥੋੜ੍ਹਾ ਹੋਇਆ, ਬਟ ਫਿਰ ਵੀ ਬਹੁਤ ਵਧੀਆ ਲੱਗ ਰਿਹਾ ਹੈਗਾ, ਵਧੀਆ ਐਕਸਪੀਰੀਅੰਸ ਹੈ ਜੀ।
ਓਕੇ ਜੀ, ਕਰਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਆਪਣਾ ਬੁਟੀਕ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਆਪਣਾ ਬੁਟੀਕ ਗਰੇਵਾਲ ਬੁਟੀਕ ਜੀ, ਪਿੰਡ ਧਨਪੁਰਾ।
ਠੀਕ ਹੈ ਜੀ। ਸੋ ਕਿਹੜਾ ਕਿਹੜਾ ਸਟਾਕ ਲੈ ਕੇ ਪਹੁੰਚੇ ਆ ਬਾਈ ਅੱਜ ਇੱਥੇ ਆਪਾਂ?
ਹਾਂਜੀ ਹਾਂ, ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਸਟਾਕ ਮਿਲਦਾ ਜੀ, ਪਾ- ਅ, ਘਰ ਦੇ ਰੂਟੀਨ ਵੇਅਰ ਤੋਂ ਲੈ ਕੇ ਪਾਰਟੀ ਵੇਅਰ ਤੱਕ ਹੀ, ਵੀ ਕਿਸੇ ਵੀ ਰੇਂਜ ਦੇ ਵਿੱਚ ਤਿਆਰ ਕਰਵਾ ਲਓ, ਹੈਂਡ ਵਰਕ ਕਰਵਾ ਲਓ, ਆਰੀ ਵਰਕ ਮਿਕਸ, ਤੇ ਆਪਣੀ ਰੇਂਜ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਦਾ ਸੂਟ ਤਿਆਰ ਕਰਾ ਸਕਦੇ ਹੋ।
ਅੱਛਾ ਜੀ। ਜੇ ਰੇਂਜ ਦੀ ਗੱਲ ਕਰੀਏ ਬਈ, ਕਿੰਨੇ ਕੁ ਤੋਂ ਸੂਟ ਆ ਜਿਹੜਾ ਆਪਣੇ ਕੋਲ ਸਟਾਰਟ ਹੋ ਜਾਂਦਾ?
ਆਪਣੇ ਕੋਲ ਹਜ਼ਾਰ ਕੁ ਰੁਪਏ ਤੋਂ ਸੂਟ ਸਟਾਰਟਿੰਗ ਹੋ ਜਾਂਦੀ ਆ।
ਜਿਹੜੇ ਬੁਟੀਕ ਵਾਲੇ ਪੀਸ ਨੇ ਉਹ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੇ ਨੇਗੇ।
ਹਾਂਜੀ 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 ਹਾਂ ਹਾਂਜੀ। ਬਾਕੀ ਸਾਰਾ ਤੁਹਾਨੂੰ ਸਟੱਫ ਤੁਸੀਂ ਵੇਖ ਲਓ, ਸਾਹਮਣੇ ਹੀ ਪਿਆ ਗਾ। ਆਹ ਵਾਲੀ ਚੀਜ਼ ਆ, ਆਹ ਮਿਕਸ ਦੇ ਉੱਤੇ ਆ ਗਿਆ, ਹੈਵੀ ਤੋਂ ਹੈਵੀ ਸੂਟ ਵੀ ਅਤੇ ਘੱਟ ਰੇਂਜ ਵਾਲਾ ਵੀ।
ਠੀਕ। ਬਾਕੀ ਕਿਸੇ ਨੇ ਆਪਣੇ ਅਕੋਰਡਿੰਗ ਹੀ ਕਸਟਮਾਈਜ਼ ਕਰਵਾ ਸਕਦਾ, ਜਿੰਨੇ ਕੁ ਰੁਪਈਆਂ ਦੀ ਬੰਦੇ ਦੀ ਚੋਇਸ ਉਹਨੇ ਕਲਾ ਹਨਾ, ਚੋਇਸ ਦੇ ਅਕੋਰਡਿੰਗ।
ਹਾਂਜੀ ਹਾਂਜੀ ਹਾਂਜੀ, ਇਹ ਚੋਇਸ ਹੁੰਦੀ ਆ ਆਪੋ ਆਪਣੀ। ਹਾਂਜੀ ਹਾਂ, ਹਾਂਜੀ ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ nine eight double seven double eight one seven eight seven ਅਤੇ ਗਰੇਵਾਲ ਬੂਟੀਕ, ਪਿੰਡ ਧਨਪੁਰਾ ਤੋਂ ਹੈ ਜੀ।
ਸੋ ਆਪਣਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਜੀ ਕਿਸੇ ਨੇ ਕਸਟਮਾਈਜ਼ ਕਰਵਾ। ਠੀਕ ਹੈ, ਓਕੇ ਜੀ, thank you.
ਹਾਂਜੀ, ਠੀਕ।
ਸੋ ਜਿਹੜੀ ਨੈਕਸਟ ਸਟਾਲ ਹੈਗੀ, ਇਹਨਾਂ ਕੋਲੇ ਬੁਟੀਕ ਵਾਲਾ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਪਹੁੰਚੇ ਨੇਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਜੀ ਆਪਣਾ boutique?
ਸਤਿ ਸ਼੍ਰੀ ਅਕਾਲ ਜੀ। Golden thread boutique Mansa.
Mansa ਜੀ। ਕਿਹੜੀ ਕਿਹੜੀ ਕਲੈਕਸ਼ਨ ਹੈ ਜੀ ਆਪਣੇ ਕੋਲੇ?
ਆਪਣੇ ਕੋਲ ਹੈ ਹੈਂਡ ਵਰਕ ਵਾਲੀ ਹੈ, ਮਸ਼ੀਨੀ ਵਰਕ, ਆਰੀ ਵਰਕ ਅਤੇ ਪਲੇਨ ਸੂਟ ਕਾਟਨ ਦੇ।
ਠੀਕ ਹੈ ਜੀ। ਬਾਕੀ ਜੇ ਕਸਟਮਰ ਨੇ ਆਪਣੇ ਅਕੋਰਡਿੰਗ ਕੋਈ ਵੀ ਵੱਧ ਘੱਟ ਰੇਟ ਵਾਲਾ ਜਿੱਦਾਂ ਵੀ ਕਸਟਮਾਈਜ਼ ਕਰਵਾਉਣਾ, ਉਹ ਕਰ ਦਿੰਦੇ ਆਪਾਂ ਸਟਾਫ ਦੇ ਅਕੋਰਡਿੰਗ।
ਹਾਂ ਹਾਂ ਕਰ ਸਕਦੇ।
ਸੋ ਜੇ ਕਿਸੇ ਨੇ ਕੋਰੀਅਰ ਕਰਵਾਉਣਾ, ਕੋਰੀਅਰ ਦੀ ਸਰਵਿਸ ਹੈ ਜੀ ਆਪਣੇ ਕੋਲ?
ਹਾਂਜੀ ਹੈ, ਹਾਂਜੀ।
ਤੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
Contact number
ਹਾਂਜੀ,
double nine one five three two eight zero seven two.
ਠੀਕ ਆ। ਸੋ ਦੋਸਤੋ, ਇਸ ਨੰਬਰ ਦੇ ਉੱਪਰ ਕਾਲ ਕਰਕੇ ਨਾ ਤਾਂ ਕੋਈ ਵੀ ਸੂਟ ਵਗੈਰਾ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ। ਬਾਕੀ ਡੀਐਮ ਕਰ ਲਓ ਜਾਂ ਕਾਲ ਕਰਕੇ ਕੋਰੀਅਰ ਵੀ ਕਰਵਾ ਸਕਦੇ ਹੋਗੇ। Thank you ਜੀ। ਸੋ ਦੋਸਤੋ, ਨੈਕਸਟ ਸਟਾਲ ਹੈਗੀ ਜਿਹੜੀ ਇੱਕ ਗ੍ਰਾਮ ਗੋਲਡ ਵਾਲਿਆਂ ਦੀ ਸਟਾਲ ਹੈਗੀ। ਬਹੁਤ ਸੋਹਣਾ ਇਹਨਾਂ ਕੋਲੇ ਜਾਣੀ ਕਿ ਕਲੈਕਸ਼ਨ ਹੈਗੀ ਹੈਗੀ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਆਪਣੇ ਕੋਲੇ ਕਿਹੜੀ ਕਿਹੜੀ ਕਲੈਕਸ਼ਨ ਮਿਲ ਜਾਂਦੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲੇ ਵੈਰਾਈਟੀ ਮਿਲ ਜਾਂਦੀ ਹੈ ਜੀ। ਆਪਣੇ ਕੋਲੇ ਇਸ ਟਾਈਪ ਦੇ ਸੈੱਟ ਮਿਲ ਜਾਣਗੇ, ਰਿੰਗਸ ਮਿਲ ਜਾਣਗੀਆਂ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਬੈਂਗਲਸ ਮਿਲ ਜਾਣਗੀਆਂ। ਅੱਜ ਕੱਲ੍ਹ ਨਵੀਆਂ ਕੁੜੀਆਂ ਵਾਸਤੇ ਕਾਰਟੀਅਰ ਵਗੈਰਾ ਆ ਗਏ ਆ, ਇਹ ਚੀਜ਼ਾਂ।
ਠੀਕ ਹੈ ਜੀ।
ਜੈਂਟਸ ਵਾਸਤੇ ਵੀ ਆਪਣੇ ਕੋਲੇ ਮਤਲਬ ਰਿੰਗ, ਚੇਨ ਔਰ ਜੈਂਟਸ ਕੋਲੇ ਸੋਨੇ ਵਾਲੇ ਕੜੇ।
ਜਿਹੜੇ ਕੜੇ ਵਗੈਰਾ ਹੁੰਦੇ ਨੇ ਉਹ ਮਿਲ ਜਾਂਦੇ ਨੇਗੇ।
ਹਾਂਜੀ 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 ਬਾਕੀ ਖਿਡੌਣਿਆਂ ਦੇ।
ਸੋ ਬਾਕੀ ਖਿਡੌਣੇ ਵਗੈਰਾ ਵੀ ਹੁੰਦੇ ਨੇ ਬੱਚਿਆਂ ਦੇ। ਸੋ ਕੋਈ ਵੀ ਚੀਜ਼ ਜੇ ਕਿਸੇ ਨੇ ਕੋਰੀਅਰ ਕਰਵਾਉਣੀ ਤੁਹਾਡੇ ਤੋਂ ਔਨ ਆਰਡਰ, ਤੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਮੇਰਾ six two three double nine one five double two nine ਮੇਰਾ ਕੰਟੈਕਟ ਨੰਬਰ ਹੈ।
ਸੋ ਦੋਸਤੋ, ਇਸ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਕੋਈ ਵੀ ਚੀਜ਼ ਇਹਨਾਂ ਤੋਂ ਕੋਰੀਅਰ ਕਰਵਾ ਸਕਦੇ ਹੋਗੇ। Thank you ਜੀ। ਸੋ ਦੋਸਤੋ, ਇਹਨਾਂ ਦਾ ਬਹੁਤ ਸੋਹਣਾ ਫੋਇਲ ਪੇਂਟਿੰਗ ਦਾ ਜਾਂ ਹੋਰ ਸਾਰਾ ਕੰਮ ਹੈਗਾ ਪੇਂਟਿੰਗ ਨਾਲ ਰਿਲੇਟਡ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਜੀ ਆਪਣਾ ਬੁਟੀਕ?
ਸਤਿ ਸ਼੍ਰੀ ਅਕਾਲ ਜੀ। ਜਸ਼ਨ ਥਰੈਡ ਸਰਦੂਲਗੜ੍ਹ ਦੇ ਨਾਂ 'ਤੇ ਹੈ ਜੀ ਬੁਟੀਕ।
ਠੀਕ ਹੈ ਜੀ। ਸੋ ਕਿਹੜਾ ਕਿਹੜਾ ਮਤਲਬ ਆਪਣੇ ਕੋਲੇ ਜਿਹੜਾ ਪੇਂਟਿੰਗ?
ਹਾਂਜੀ। ਆਪਣਾ ਹੀ ਆਪਾਂ ਸਾਰਾ ਹੀ ਕਰਦੇ ਜੀ, ਮਤਲਬ ਕਿ ਫੋਇਲ ਪੇਂਟਿੰਗ ਹੋ ਗਿਆ, ਮਿਲਕੀ ਪੇਂਟਿੰਗ, ਲੈਦਰ ਪੇਂਟਿੰਗ ਅਤੇ ਆਪਣਾ ਨੀਡਲ ਵਰਕ, ਹੈਂਡ ਵਰਕ, ਮਸ਼ੀਨੀ ਵਰਕ।
ਸੋ ਬਾਕੀ ਜੇ ਕਿਸੇ ਨੇ ਆਪਣੇ ਅਕੋਰਡਿੰਗ ਡਿਜ਼ਾਈਨ ਵਗੈਰਾ ਤੁਹਾਡੇ ਤੋਂ ਪੇਂਟਿੰਗ ਦਾ ਕਰਵਾਉਣਾ ਹੋਵੇ, ਕਰ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਕਰ ਦਿੰਦੇ ਹਾਂ।
ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ ਤਾਂ ਕਿ ਅਗਲਾ ਕੋਰੀਅਰ ਵੀ ਕਰਵਾ ਸਕੇ।
ਹਾਂਜੀ, ਪਚਾਨਵੇਂ ਜ਼ੀਰੋ ਤੇਰ੍ਹਾਂ ਸੱਠ ਪੰਜ ਸੌ ਬਿਆਸੀ।
ਸੋ ਦੋਸਤੋ, ਇਸ ਨੰਬਰ ਦੇ ਉੱਪਰ ਕਾਲ ਕਰਕੇ ਇਹਨਾਂ ਤੋਂ ਕੋਈ ਵੀ ਤੁਸੀਂ ਆਰਡਰ ਕਰ ਸਕਦੇ ਹੋ ਜਾਂ ਇਹਨਾਂ ਤੋਂ ਆਪਣੇ ਅਕੋਰਡਿੰਗ ਕੋਈ ਵੀ ਸੂਟ ਵਗੈਰਾ ਪੇਂਟ ਕਰਵਾਉਣਾ ਜਾਂ ਕੁਝ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। Thank you. ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆਪਾਂ। ਬਹੁਤ ਸੋਹਣਾ ਇਹਨਾਂ ਕੋਲ ਜਿਹੜਾ ਬੁਟੀਕ ਵਾਲਾ ਸਟਾਕ ਆ, ਤੁਸੀਂ ਦੇਖ ਸਕਦੇ ਹੋ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਕੀ ਨਾਮ ਤੇ ਆਪਣੀ ਸਟਾਲ?
ਮੇਰਾ ਨਾਮ ਲਖਵਿੰਦਰ ਕੌਰ ਮਾਨ ਦੇ ਨਾਮ ਤੇ ਹੈ ਵੀਰੇ, ਆਪਣਾ ਆਪ ਦੇ ਨਾਮ ਤੇ ਬਣਾਈ ਹੋਈ ਹੈ ਬੁਟੀਕ ਵੀ।
ਠੀਕ ਆ, ਠੀਕ ਆ ਬਾਈ। ਕੀ ਕੀ ਸਟਾਕ ਹੈ ਜਿਹੜਾ ਆਪਣੇ ਕੋਲੇ ਅਵੇਲੇਬਲ?
ਆਪਣੇ ਕੋਲ ਵੀਰੇ ਕਾਰੀਗਰ ਖੁਦ ਦੇ ਹੈਗੇ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਦਾ ਕੰਮ ਆਪਣਾ ਮੇਨ। ਆਪਾਂ ਰੈਡੀਮੇਡ ਸਟਾਕ ਤਾਂ ਬਹੁਤ ਘੱਟ ਰੱਖਦੇ ਹੈਗੇ, ਮਤਲਬ ਲੋਕ ਆਪਦੇ ਕੋਲ ਨਾ ਆਪਦੀ ਕਸਟਮਾਈਜ਼ ਕਰਵਾ ਸਕਦੇ ਹੈਗੇ, ਕਿੱਦਾਂ ਦਾ ਮਰਜ਼ੀ ਕਰਵਾ ਸਕਦੇ ਆ।
ਹਾਂਜੀ ਬਾਈ। ਠੀਕ ਹੈ ਜੀ ਬਾਈ।
ਜਿਵੇਂ ਆਹ ਸੂਟ ਹੋ ਗਿਆ ਦੇਖੋ, ਠੀਕ ਹੈ, ਆਹ ਨੀਡਲ ਵਰਕ ਦਾ ਸੂਟ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਤੁਹਾਨੂੰ ਆਹ ਚੀਜ਼ ਕਿਸੇ ਵੀ ਬੁਟੀਕ ਵਾਲੀ ਤੋਂ ਨਹੀਂ ਮਿਲੂਗੀ, ਨਾ ਆਹ ਕੱਪੜਾ ਮਿਲੂਗਾ ਨਾ ਇਹ ਕੰਮ ਮਿਲੂਗਾ, ਕਿਉਂਕਿ ਜਿਹੜੀ ਇਹ ਕ- ਜਿਹੜੀ ਬੁਟੀਕ ਵਾਲੀਆਂ ਕੰਮ ਕਰਵਾਉਂਦੀਆਂ, ਇਹ ਕਰਵਾਉਂਦੀਆਂ ਲੇਡੀਜ਼ ਤੋਂ, ਇਹ ਆਪਾਂ ਕਰਵਾਇਆ ਕਾਰੀਗਰ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਕਾਰੀਗਰਾਂ ਤੋਂ ਸਪੈਸ਼ਲ ਕਾਰੀਗਰ ਰੱਖੇ ਹੋਏ ਨੇ ਮਤਲਬ।
ਹਾਂ ਹਾਂ, ਸਪੈਸ਼ਲ ਕਾਰੀਗਰ ਆ ਵੀਰੇ ਆਪਣੇ ਕੋਲ, ਠੀਕ ਹੈ ਨਾ।
ਠੀਕ ਆ ਬਾਈ। ਸੋ ਇੱਕ ਜਿਹੜਾ ਜਿਵੇਂ ਉਹ ਪਿਆ, ਇਹ ਕੀ?
ਇਹ ਵੀਰੇ ਆਪਣੇ ਸ਼ਰਟਾਂ ਦਾ ਕੱਪੜਾ ਹੈਗਾ, ਇਹ ਮਾਰਕੀਟ ਦੇ ਵਿੱਚ ਪੈਂਤੀ ਸੌ ਦੀ ਆ, ਆਪਾਂ ਤਿੰਨ ਹਜ਼ਾਰ ਦੀ ਸੇਲ ਕਰਦੇ ਹਾਂ।
ਓਕੇ, ਇਹ ਕੱਲੀਆਂ ਸ਼ਰਟਾਂ ਦਾ ਕੱਪੜਾ ਹੁੰਦਾ ਜੀ।
ਹਾਂ, ਇਹ ਸ਼ਰਟ ਦਾ ਕੱਪੜਾ ਹੈਗਾ ਆ, ਜਿਵੇਂ ਪੂਰਾ ਸੂਟ ਮਿਲ ਜੇਗਾ ਤੁਹਾਨੂੰ ਪੈਂਤੀ ਸੌ ਦੇ ਵਿੱਚ ਹੀ,
ਠੀਕ ਹੈ ਜੀ।
ਠੀਕ ਹੈ ਨਾ।
ਤੇ ਬਾਕੀ ਜੇ ਨਾਰਮਲ ਰੇਟ ਦੀ ਆਪਾਂ ਗੱਲ ਕਰੀਏ ਵੀ ਕਿੰਨੇ ਕੁ ਤੋਂ ਆਪਣੇ ਕੋਲ ਜਿਹੜੇ ਸੂਟ ਨੇ ਸਟਾਰਟ ਹੋ ਜਾਂਦੇ ਨੇ?
ਆਪਣੇ ਕੋਲ ਪੱਚੀ ਸੌ ਦੇ ਵਿੱਚੋਂ ਸਟਾਰਟ ਹੋ ਜਾਂਦੇ ਹੈਂਡ ਵਰਕ ਦੇ।
ਬੁਟੀਕ ਬੁਟੀਕ ਵਾਲੇ ਜਿਹੜੇ ਹੈਂਡ ਵਰਕ ਦੇ, ਹੈਂਡ ਵਰਕ ਦੇ ਜਿਹੜੇ ਬੁਟੀਕ।
ਹਾਂਜੀ, ਬੁਟੀਕ ਪੀਸ। ਹਾਂਜੀ, ਤੇ ਜਿਹੜੇ ਮਸ਼ੀਨ ਵਰਕ ਦੇ ਉਹ ਆਪਾਂ ਪੰਦਰਾਂ ਸੌ ਤੋਂ ਸਟਾਰਟਿੰਗ ਕਰ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ
ਸੋ ਬਾਕੀ ਜੇ ਕਿਸੇ ਨੇ ਆਪਣੇ ਅਕੋਰਡਿੰਗ ਜਿਵੇਂ ਕਸਟਮਾਈਜ਼ ਕਰਵਾਉਣਾ ਹੋਵੇ ਬਾਈ, ਅੱਗੇ ਵੈਡਿੰਗ ਸੀਜ਼ਨ ਆ ਗਿਆ ਤਾਂ ਆਪਾਂ ਕਰ ਦਿੰਦੇ ਹਾਂ।
ਹਾਂ ਵੀਰੇ, ਹਾਂਜੀ ਵੀਰੇ, ਕਰਦੇ ਹਾਂ ਆਪਾਂ।
ਤੇ ਜੇ ਕਿਸੇ ਨੇ ਕੋਰੀਅਰ ਕਰਵਾਉਣਾ?
ਆਪਾਂ ਹਰੇਕ ਥਾਂ ਭੇਜਦੇ ਹਾਂ ਵੀਰੇ। ਮੇਰੇ ਕੋਰੀਅਰ ਵੈਸੇ ਜ਼ਿਆਦਾਤਰ ਬਾਹਰ ਹੀ ਜਾਂਦੇ ਆ, ਇੰਡੀਆ 'ਚ ਤਾਂ ਮੇਰਾ ਬਹੁਤ ਘੱਟ ਕੰਮ ਹੈ, ਸਹੀ ਗੱਲ ਦੱਸਦੀ ਹਾਂ।
ਹੂੰ ਹੂੰ ਠੀਕ ਹੈ ਜੀ।
ਮੇਰੇ ਸਾਰੇ ਬਾਹਰਲੇ ਕਲਾਇੰਟ ਹੀ ਹੈਗੇ, ਸਾਰੀਆਂ ਬੁਟੀਕਾਂ ਵਾਲੀਆਂ ਜੁੜੀਆਂ ਹੋਈਆਂ ਆਪਣੇ ਨਾਲ।
ਤੁਹਾਡਾ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਬਾਈ ਜੇ ਕਿਸੇ ਨੇ ਕੋਰੀਅਰ।
ਅਠਾਨਵੇਂ ਇੱਕ ਸਤਵੰਜਾ ਤਿਹੱਤਰ ਜ਼ੀਰੋ ਉਨੱਤੀ।
ਸੋ ਦੋਸਤੋ, ਨੈਕਸਟ ਸਟਾਲ ਹੈ ਜਿਹੜੀ ਆਤਰ ਵਾਲਿਆਂ ਦੀ ਆ, ਦਾ ਆਤਰ ਗੈਲਰੀ ਮਾਨਸਾ ਵਾਲਿਆਂ ਦੀ ਆ। ਬਾਈ ਹੋਰਾਂ ਨੂੰ ਆਪਾਂ ਪਹਿਲਾਂ ਹੀ ਮਿਲੇ ਆਂਗੇ ਦੋ ਤਿੰਨ ਐਗਜੀਬਿਸ਼ਨਾਂ ਦੇ ਉੱਪਰ। ਸੋ ਬਹੁਤ ਸੋਹਣਾ ਇਹਨਾਂ ਕੋਲ ਜਿਹੜਾ ਸਟਾਕ ਹੁੰਦਾ, ਮੈਂ ਖੁਦ ਵੀ ਇਹਨਾਂ ਦੇ ਇਤਰ ਯੂਜ਼ ਕੀਤੇ ਨੇਗੇ, ਬਹੁਤ ਸੋਹਣੀ ਫਰੈਗਨੈਂਸ ਹੁੰਦੀ ਹੈ ਕਿਉਂਕਿ ਨੈਚੁਰਲ ਜਿਹਾ ਹੁੰਦਾਗਾ, ਮਤਲਬ ਵਾਲਾ ਸਿਰ ਜਿਹਾ ਨਹੀਂ ਫੜਦਾ ਹੈਗਾ ਇਹਨਾਂ ਦਾ ਜਿਹੜਾ ਪਰਫਿਊਮ ਹੁੰਦਾਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਕਿਹੜੇ ਮਤਲਬ ਆਪਣੇ ਕੋਲੇ ਜਿਹੜੀ ਇਹਦੇ ਵਿੱਚ ਕਲੈਕਸ਼ਨ ਹੁੰਦੀ ਹੈ?
ਆਪਣੇ ਕੋਲੇ ਅਰੇਬੀਅਨ ਹੁੰਦੇ ਨੇ ਜੀ, ਜਿਵੇਂ ਵੱਡੀਆਂ ਕੰਪਨੀ ਜਿਵੇਂ ਡਿਓਰ, ਟੌਮ ਫੋਰਡ, ਗੂਚੀ, ਪਰਾਡਾ ਜਾਂ ਜ਼ਾਰਾ ਵਗੈਰਾ।
ਹਾਂਜੀ ਹਾਂਜੀ,
ਆਪਣੇ ਕੋਲੇ ਏ ਟੂ ਜ਼ੈਡ ਤੁਹਾਨੂੰ ਐਲ ਵੀ, ਲੂਈ ਵਟਾਉਨ ਵਗੈਰਾ, ਉਹਨਾਂ ਦੇ ਸਾਰਿਆਂ ਦੇ ਕਲੋਨ ਜਿਹੜੇ ਮਹਿੰਗੇ ਮਹਿੰਗੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੇ ਪਰਫਿਊਮ ਨੇ ਮਾਰਕੀਟ 'ਚ, ਉਹਨਾਂ ਦੇ ਕਲੋਨ ਅਸੀਂ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਐਗਜ਼ੈਕਟ ਸੇਮ ਫਰੈਗਰੈਂਸ ਹੋਊਗੀ, ਲਾਸਟਿੰਗ ਪੂਰੀ ਹੋਊਗੀ। ਅਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਮੰਨ ਕੇ ਚੱਲੋ ਸਾਡੀ ਫਰੈਗਰੈਂਸ ਤੁਹਾਡਾ ਸਿਰ ਨਹੀਂ ਦੁਖਣ ਲਾਊਗੀ, ਨਾ ਹੀ ਤੁਹਾਨੂੰ ਕੋਈ ਸਕਿੰਨ 'ਤੇ ਐਲਰਜੀ ਕਰੇ।
ਹਾਂ,
ਜਿਵੇਂ ਕਿਸੇ ਬੱਚੇ ਦੀ ਵੀ ਤੁਸੀਂ ਲਾ ਸਕਦੇ ਹੋ, ਜਾਂ ਜਿਵੇਂ ਕੋਈ ਪਾਠ ਪੂਜਾ ਵਾਸਤੇ ਤੁਹਾਨੂੰ ਕੋਈ ਵੀ ਇਤਰ ਚਾਹੀਦਾ, ਸਾਡੇ ਕੋਲ ਉਹ ਵੀ ਸਾਰੇ ਹੁੰਦੇ ਨੇ। ਜਾਂ ਏ ਟੂ ਜ਼ੈਡ ਚੀਜ਼ ਤੁਹਾਨੂੰ ਏ ਟੂ ਜ਼ੈਡ ਚੀਜ਼ ਸਾਡੇ ਕੋਲੋਂ ਮਿਲੂਗੀ।
ਸਾਰੀਆਂ ਨੈਚੁਰਲ ਜੀਆਂ ਚੀਜ਼ਾਂ ਨੇ ਮਤਲਬ ਹਨਾ।
ਅਰੇਬੀਅਨ ਹਾਂ, ਨੈਚੁਰਲ ਹੋਣਗੇ, ਸਿੰਥੈਟਿਕ ਨਹੀਂ ਹੈਗੇ ਜੀ। ਜਿਹੜੇ ਸਿੰਥੈਟਿਕ ਹੋਣਗੇ ਉਹ ਤੁਹਾਨੂੰ ਹੈਲਥ ਨੂੰ ਵੀ ਨੁਕਸਾਨ ਦੇਣਗੇ ਜੀ, ਉਹ ਤੁਹਾਡਾ ਸਿਰ ਦੁਖਣ ਲਾ ਦੇਣਗੇ, ਤੁਹਾਨੂੰ ਖਿੱਚ ਚੜਨ ਲਾ ਦੇਣਗੇ।
ਠੀਕ ਹੈ ਜੀ। ਤੇ
ਉਹ ਚੀਜ਼ਾਂ ਜਿਹੜੇ ਸਾਡੇ ਨੈਚੁਰਲ ਆਇਲ ਨੇ, ਇਹ ਨਹੀਂ ਕਰਦੇ ਹੈਗੇ।
ਠੀਕ ਹੈ ਜੀ। ਸੋ ਬਾਈ ਹੋਰਾਂ ਕੋਲ ਬਾਕੀ ਕਾਰ ਹੈਂਗਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ ਇੱਧਰ, ਕਾਫੀ ਜ਼ਿਆਦਾ ਮਤਲਬ ਅਟਰੈਕਟਿਵ ਜੀਆਂ ਚੀਜ਼ਾਂ ਨੇਗੀਆਂ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ
ਇਹਨਾਂ ਦੀ ਜਿਹੜੀ ਪੈਕਿੰਗ ਆ ਉਹ ਵੀ ਕਾਫੀ ਅਟਰੈਕਟਿਵ ਹੈਗੀ।
ਇੱਕ ਆਹ ਦੇਖੋ ਵੀਰੇ, ਸਾਡਾ
ਸੋ ਹਾਂਜੀ, ਬਹੁਤ ਸੋਹਣੀ ਖੁਸ਼ਬੂ ਹੈਗਾ, ਮਤਲਬ ਇਹਦੀ ਬਹੁਤ ਸੋਹਣੀ ਖੁਸ਼ਬੂ ਹੈ ਨਾ ਬਾਈ।
ਇਹ ਸਾਡਾ ਅਰੇਬੀਅਨ ਹੈ ਜੀ, ਮੇਡ ਇਨ ਯੂ ਏ ਈ ਹੈ। ਹਾਂਜੀ, ਲਤਾਫਾ ਦਾ ਰੂਮ ਫਰੈਸ਼ਨਰ ਹੈ ਜੀ ਇਹ।
ਲਤਾਫਾ ਦਾ ਰੂਮ ਫਰੈਸ਼ਨਰ।
ਹਾਂਜੀ।
ਜਿਵੇਂ ਆਪਣੇ ਕੋਲੇ ਵੀਰੇ ਆਹ ਹੁੰਦੇ ਹੈਗੇ।
ਸਟਿਕਸ ਹੁੰਦੀਆਂ ਜਿਵੇਂ ਘਰੇ ਲਾਉਣ ਨੂੰ ਜਾਂ ਪਾਠ ਪੂਜਾ ਚ ਲਾਉਣ ਨੂੰ, ਇਹ ਜਦੋਂ ਤੁਸੀਂ ਲਾਤੀ ਤਾਂ ਇਹ ਤਾਂ ਸਿੱਧੀ ਅਗਰਬੱਤੀ ਦੇ, ਹਾਂ,
ਠੀਕ ਹੈ ਜੀ। ਇਹਨਾਂ ਨੂੰ ਯੂਜ਼ ਕਿਸ ਤਰ੍ਹਾਂ ਕਰਨਾ ਜਾਂ ਇਦਾਂ ਹੀ ਮਤਲਬ ਜਲਾ ਕੇ ਅਗਰਬੱਤੀ ਟਾਈਪ, ਅਗਰਬੱਤੀ ਟਾਈਪ ਇਹ ਯੂਜ਼ ਹੁੰਦੀਆਂ ਨੇ। ਸਟਿਕਸ ਵਗੈਰਾ ਤੁਸੀਂ ਘਰ ਦੇ ਵਿੱਚ ਪਾਠ ਵਗੈਰਾ ਕਰਵਾਉਣੇ ਜਦੋਂ ਉੱਥੇ ਯੂਜ਼ ਕਰ ਸਕਦੇ ਹੋ ਇਹਨਾਂ ਨੂੰ,
ਆਮ ਨਾਰਮਲ ਵੀ ਤੁਸੀਂ ਘਰੇ ਫਰੈਸ਼ਨੈਸ ਵਾਸਤੇ ਇੱਕ ਵਧੀਆ ਮੰਨ ਕੇ ਚੱਲੋ ਸਪਿਰਚੁਅਲ ਜਿਹਾ ਮਾਹੌਲ ਬਣਾਉਣ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ ਇਹ।
ਮਤਲਬ ਵਧੀਆ ਰਿਜ਼ਲਟ ਇਹਨਾਂ ਦਾ। ਠੀਕ ਹੈ ਜੀ।
ਸ਼ਹਿਦ ਹੁੰਦਾ। ਬਾਕੀ ਸਾਡੇ ਕੋਲੇ
ਬਾਕੀ ਨੈਚੁਰਲ ਸ਼ਹਿਦ ਹੁੰਦਾ, ਹਨੀ ਹੁੰਦਾ ਇਹਨਾਂ ਕੋਲੇ, ਤੁਸੀਂ ਇਹ ਵੀ ਪਰਚੇਜ਼ ਕਰ ਸਕਦੇ ਹੋ। ਸੋ ਜੇ ਕਿਸੇ ਨੇ ਕੋਈ ਵੀ ਚੀਜ਼ ਕੋਰੀਅਰ ਕਰਾਉਣੀ ਹੈ ਤਾਂ ਬਾਈ ਹੋਰੇ ਕੋਰੀਅਰ ਦੀ ਸਪੈਸ਼ਲ ਸਰਵਿਸ ਹੈਗੀ ਇਹਨਾਂ ਕੋਲੇ। ਕੰਟੈਕਟ ਨੰਬਰ ਤੁਹਾਨੂੰ ਬੋਲ ਦਿੰਦੇ ਆਂਗੇ। ਬਾਈ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਜੀ ਛਿਹੱਤਰ ਛੱਬੀ ਜ਼ੀਰੋ ਜ਼ੀਰੋ ਛੱਬੀ ਜ਼ੀਰੋ ਛੇ। ਬਾਕੀ ਆਪਣੀ ਦੁਕਾਨ ਦੀ ਲੋਕੇਸ਼ਨ ਹੈਗੀ ਹੈ ਬੱਸ ਸਟੈਂਡ ਤੋਂ ਜਦੋਂ ਬਾਨਵੇਂ ਟ੍ਰੈਫਿਕ ਰੋਡ ਜਾਵਾਂਗੇ ਜੀ, ਏਵਨ ਸਕੂਲ ਦੇ ਬਿਲਕੁਲ ਨਾਲ ਦਾਤਰ ਗੈਲਰੀ।
ਠੀਕ ਹੈ, ਪਰ ਪਹੁੰਚਾਂਗੇ ਬਾਈ ਹੋਰਾਂ ਕੋਲੇ ਆਰਗੈਨਿਕ ਪ੍ਰੋਡਕਟ ਰੱਖੇ ਹੋਏ ਨੇਗੇ, ਗੱਲਬਾਤ ਕਰਦੇ ਹਾਂ, ਦੱਸਣਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੇ ਜੀ ਆਪਣੀ ਸਟਾਲ?
ਸਤਿ ਸ਼੍ਰੀ ਅਕਾਲ ਜੀ। ਆਪਣਾ ਹਰਬਨੈਸਟ ਦੇ ਨਾਮ ਤੇ ਹੈ ਜੀ।
ਅੱਛਾ, ਕਿਹੜੇ ਕਿਹੜੇ ਪ੍ਰੋਡਕਟ ਮਿਲ ਜਾਂਦੇ ਨੇ ਬਾਈ ਆਪਣੇ ਕੋਲ?
ਆਪਣੇ ਕੋਲ ਸਕਿਨ ਦੀ ਤੇ ਕੇਅਰ ਦੀ ਹਰ ਤਰ੍ਹਾਂ ਦੀ ਰੇਂਜ ਮਿਲ ਜਾਂਦੀ ਹੈ ਜੀ, ਚਾਹੇ ਆਪਣੇ ਪਿਗਮੈਂਟੇਸ਼ਨ ਹੋਣ, ਛਾਈਆਂ ਹੋਣ, ਰਿੰਕਲਸ ਹੋਣ, ਮਤਲਬ ਪਿੰਪਲਸ ਹੋਣ ਫੇਸ 'ਤੇ ਜੀ।
ਹੂੰ ਹੂੰ
ਮਤਲਬ ਸਕਿਨ ਦੇ ਅਕੋਰਡਿੰਗ ਸਾਰੇ ਪ੍ਰੋਡਕਟ ਆਪਣੇ ਬਣਾਏ।
ਠੀਕ ਹੈ ਜੀ।
ਕਿਸੇ ਦੀ ਆਇਲੀ ਸਕਿਨ ਹੁੰਦੀ ਹੈ, ਕਿਸੇ ਦੀ ਡਰਾਈ ਸਕਿਨ ਹੁੰਦੀ ਆ, ਹੈ ਨਾ ਜੀ, ਉਸ ਹਿਸਾਬ ਨਾਲ ਆਪਾਂ ਪ੍ਰੋਡਕਟ ਬਣਾਉਣੇ।
ਹੂੰ ਹੂੰ
ਸਾਰੇ ਕੈਮੀਕਲ ਫ੍ਰੀ ਤੇ ਆਰਗੈਨਿਕ ਪ੍ਰੋਡਕਟ ਨੇ। ਇਹਦਾ ਕਿਸੇ ਵੀ ਫੇਸ 'ਤੇ, ਕਿਸੇ ਵੀ ਸਕਿਨ 'ਤੇ ਕਿਸੇ ਵੀ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ ਹੁੰਦਾ ਜੀ, ਬਿਲਕੁਲ ਨੈਚੁਰਲ ਨੇ। ਜਿਵੇਂ ਆਪਣੇ ਸੋਪ ਹੀ ਲਾ ਲਓ ਜੀ, ਬੱਚੇ ਲਾ ਲੈਣ, ਵੱਡੇ ਲਾ ਲੈਣ, ਅੱਖ 'ਚ ਜਲਣ ਨਹੀਂ ਹੋਊਗੀ ਜੀ।
ਇਹ ਇਕੱਲੇ ਫੇਸ ਤੇ ਯੂਜ਼ ਹੁੰਦੀ ਹੈ ਜਾਂ ਬਾਡੀ?
ਇਹ ਫੇਸ ਵਾਲੇ ਜੀ, ਬਾਡੀ ਵਾਲੇ ਵੀ ਹੈਗੇ ਨੇ ਆਪਣੇ, ਬਾਥ ਸੋਪ ਵੀ ਨੇ ਤੇ ਫੇਸ ਵਾਸਤੇ ਵੀ ਨੇ, ਮਤਲਬ ਮਤਲਬ ਹਰੇਕ ਤਰੀਕੇ ਨਾਲ।
ਠੀਕ ਹੈ ਜੀ। ਬਾਕੀ ਹੋਰ ਕਿਹੜੇ ਕਿਹੜੇ ਪ੍ਰੋਡਕਟ ਨੇ ਬਾਈ ਜੀ?
ਹਾਂ, ਆਪਣੇ ਕੋਲੇ ਹੇਅਰ ਦੇ ਹੋ ਗਏ ਜੀ, ਸ਼ੈਂਪੂ ਹੋ ਗਿਆ, ਹੇਅਰ ਆਇਲ ਹੋ ਗਿਆ ਜੀ, ਤੇ ਫੇਸ ਦੇ ਆਪਣੇ ਜ਼ਿਆਦਾਤਰ ਫੇਸ ਤੇ ਸਕਿਨ ਦੇ ਹੇਅਰ ਦੇ ਪ੍ਰੋਡਕਟ ਹੀ ਨੇ ਜੀ ਆਪਣੇ ਕੋਲੇ, ਤੇ ਸਾਰੇ ਇਹ ਆਰਗੈਨਿਕ ਨੇ।
ਓਕੇ ਓਕੇ।
ਹੁਣ ਮੰਨ ਲਓ ਸਾਡੀ ਛਾਈਆਂ ਲਈ ਆ, ਛਾਈਆਂ ਵਾਸਤੇ ਜੀ ਅੱਜ ਕੱਲ੍ਹ ਬਹੁਤ ਚੱਲ ਰਿਹਾ ਹੈ ਨਾ ਜੀ, ਵੀ ਛਾਈਆਂ ਦੀ ਪ੍ਰੋਬਲਮ ਸਹੀ ਨਹੀਂ ਹੋ ਰਹੀ, ਤਾਂ ਉਹਦੇ ਵਾਸਤੇ ਆਰਗੈਨਿਕ ਸੋਪ ਹੈ ਜੀ ਇਹ।
ਹੂੰ ਹੂੰ
ਪੰਦਰਾਂ ਦਿਨਾਂ 'ਚ ਛਾਈਆਂ ਦਾ ਮਤਲਬ ਰਿਜ਼ਲਟ ਪਾਉਣਾ ਜੀ। ਜਿਹਦੇ ਹਾਂ ਜਿਹਦੇ ਜ਼ਿਆਦਾ ਪੁਰਾਣੀਆਂ ਤਾਂ ਅਸੀਂ ਕਿੱਟ ਬਣਾ ਕੇ ਦਿੰਦੇ ਹਾਂ ਜੀ, ਸੋਪ, ਸੀਰਮ ਤੇ ਕਰੀਮ ਦੀ।
ਪੰਦਰਾਂ ਦਿਨਾਂ ਦੇ ਵਿੱਚ ਰਿਜ਼ਲਟ।
ਫਿਰ ਉਹਨਾਂ ਦਾ ਦੋ ਮਹੀਨੇ ਦਾ ਕੋਰਸ ਦਿੰਦੇ ਹਾਂ ਜੀ, ਤੇ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ ਉਹ ਚੀਜ਼।
ਠੀਕ ਆ, ਠੀਕ ਹੈ ਜੀ। ਸੋ ਬਾਈ ਕਿਹੜੀ ਜਗ੍ਹਾ ਤੋਂ ਆਪਾਂ ਮਤਲਬ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ?
ਹਾਂਜੀ, ਆਪਣਾ ਚੀਮੇ ਹੈ ਜੀ, ਆਪਣੀ ਫੈਕਟਰੀ ਲੋਕੇਸ਼ਨ ਚੀਮੇ ਹੈ ਜੀ। ਆਪਣਾ ਦਫ਼ਤਰ ਵੀ ਉੱਥੇ ਹੈ ਤੇ ਆਪਣੀ ਫੈਕਟਰੀ ਵੀ ਚੀਮੇ ਹੈ ਜੀ।
ਠੀਕ ਆ,
ਉੱਥੇ ਸਾਰੇ ਪ੍ਰੋਡਕਟ ਰੈਡੀ ਹੁੰਦੇ ਆ ਆਪਣੇ, ਉੱਥੋਂ ਹੀ ਸਾਰੇ ਕਿਤੇ ਜਾਂਦੇ ਆ ਜੀ।
ਓਕੇ,
ਤੇ ਆਪਣੀ ਪੇਜ ਬਣਾਇਆ ਹਰਬਨੈਸਟ ਭਾਰਤ, ਉੱਥੋਂ ਵੀ ਪਰਚੇਸ ਕਰਦੇ।
ਠੀਕ ਆ।
ਆਪਣੀ ਵੈਬਸਾਈਟ ਵੀ ਹੈ ਜੀ, ਉਹਦੇ ਉੱਤੇ ਲਿੰਕ ਦਿੱਤਾ ਹੋਇਆ ਵੈਬਸਾਈਟ ਦਾ, ਤੇ ਉੱਥੋਂ ਵੀ ਪਰਚੇਸ ਕਰ ਸਕਦੇ ਨੇ।
ਹੂੰ ਬਾਕੀ ਜੇ ਕਿਸੇ ਨੇ ਕੋਰੀਅਰ ਕਰਾਉਣਾ ਬਾਈ, ਕੰਟੈਕਟ ਨੰਬਰ ਵੀ ਬੋਲ ਦਿਓ, ਬੋਲ ਦਿਓ ਬਾਈ ਕੰਟੈਕਟ ਨੰਬਰ।
ਹਾਂ, ਕੰਟੈਕਟ ਨੰਬਰ ਵੀ ਹੈ ਜੀ ਬਾਹਠ ਅੱਠ ਬੱਤੀ ਜ਼ੀਰੋ ਉਨਾਸੀ ਛਿਆਸੀ ਆਪਣਾ ਕੰਟੈਕਟ ਨੰਬਰ ਹੈ ਜੀ। ਤੁਸੀਂ ਕਾਲ ਜਾਂ WhatsApp message ਕਰਕੇ ਸਾਡੇ ਤੋਂ ਕਰਵਾ ਸਕਦੇ ਹੋ ਆਰਡਰ। ਆਲ ਇੰਡੀਆ 'ਤੇ ਆਪਣੀ ਡਿਲੀਵਰੀ ਜਾਂਦੀ ਹੈ ਜੀ, ਠੀਕ ਹੈ ਜੀ। ਵਰਲਡ ਵਾਈਡ ਡਿਲੀਵਰੀ ਹੈਗੀ ਹੈ ਜੀ, ਉਹਦੇ ਚਾਰਜਿਸ ਵੱਖਰਾ ਨੇ, ਅਤੇ ਆਪਣੇ ਪੰਜਾਬ 'ਚ ਜਿਹੜੀ ਫ੍ਰੀ ਹੈ ਡਿਲੀਵਰੀ ਜੀ, ਅਦਰ ਸਟੇਟ ਦੇ ਚਾਰਜਿਸ ਲੱਗਦੇ ਆ ਡਿਲੀਵਰੀ।
ਠੀਕ ਹੈ ਜੀ। ਇੱਕ ਬਾਈ ਤੁਹਾਨੂੰ ਦੱਸਿਆ ਜਿਵੇਂ ਬਲਕ ਦੇ ਵਿੱਚ ਮਤਲਬ ਕਿਸੇ ਨੇ ਲੈਣਾ ਹੋਵੇ, ਜਿਵੇਂ ਤੁਸੀਂ ਫੈਕਟਰੀ ਦੀ ਗੱਲ ਕੀਤੀ ਸੀ, ਤਾਂ ਮਿਲ ਜਾਂਦਾ ਜਿੰਨਾ ਵੀ?
ਹਾਂਜੀ ਹਾਂਜੀ ਹਾਂਜੀ, ਆਪਣਾ ਬਲਕ 'ਚ ਆਪਣੇ ਮਤਲਬ ਡਿਸਟ੍ਰੀਬਿਊਟਰਸ਼ਿਪ ਆਪਾਂ ਦਿੰਦੇ ਹਾਂ। ਆਪਣੇ ਹੈਗੇ ਬਟਾਲੇ, ਅੰਮ੍ਰਿਤਸਰ, ਕਈ ਲੋਕਾਂ ਨੇ ਸਾਡੀ ਡਿਸਟ੍ਰੀਬਿਊਟਰਸ਼ਿਪ ਲਈ ਵੀ ਹੋਇਆ ਜੀ ਪਟਿਆਲਾ ਸਾਈਡ, ਅਤੇ ਉੱਦਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਜੀ, ਆਪਾਂ ਹੋਲਸੇਲ ਰੇਟ ਉਹਨਾਂ ਨੂੰ ਪ੍ਰਾਈਸ ਕਰਾ ਕਰਾਂਗੇ ਜੀ।
ਓਕੇ। ਹੂੰ ਹੂੰ ਮਤਲਬ ਪੂਰਾ ਕਰਾਦਾ ਸਾਰਾ।
ਹਾਂ ਹਾਂਜੀ ਹਾਂਜੀ, ਜੇ ਕੋਈ ਆਪਣੇ ਪ੍ਰੋਡਕਟਾਂ ਦਾ ਆਊਟਲੈਟ ਖੋਲ੍ਹਣਾ ਚਾਹੁੰਦਾ, ਉਹਨਾਂ ਲਈ ਖਾਸ ਪ੍ਰਬੰਧ ਕੀਤਾ ਜਾਂਦਾ ਜੀ।
ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ ਬਾਈ।
ਸੋ ਬਾਈ ਵਰਗਿਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਤੇ ਸਾਰੇ।
ਕਿਸੇ ਨੇ ਬਲਕ 'ਚ ਖ- ਮ- ਖਰੀਦਣਾ, ਮਤਲਬ ਕੋਈ ਆਪਣਾ ਬ੍ਰਾਂਡ ਸਟਾਰਟ ਕਰਨਾਗਾ ਜਾਂ ਉੱਦਾਂ ਕਿਸੇ ਨੇ ਘਰ ਵਾਸਤੇ ਵਰਤੋਂ ਵਾਸਤੇ ਵੀ ਆਰਡਰ ਕਰਨਾ ਤਾਂ ਕੋਰੀਅਰ ਵਗੈਰਾ ਤੁਹਾਨੂੰ ਹੋ ਜਾਣਗੇ।
ਹੂੰ ਹਾਂਜੀ
ਪੰਜਾਬ ਦੇ ਵਿੱਚ ਜਿਹੜੀ ਕੋਰੀਅਰ ਦੀ ਸਰਵਿਸ ਬਿਲਕੁਲ ਫ੍ਰੀ ਆਫ ਕਾਸਟ ਆ, ਅਦਰ ਸਟੇਟ ਦੇ ਚਾਰਜ।
ਬਾਕੀ ਕਿਸੇ ਨੇ ਪ੍ਰੋਡਕਟ ਥਰਡ ਪਾਰਟੀ ਕਰਾਉਣੇ ਆ ਜੀ, ਆਪਣੇ ਬ੍ਰਾਂਡ ਤੋਂ ਤਿਆਰ ਕਰਵਾਉਣੇ ਆ, ਤਾਂ ਉਹਦੀ ਫੈਸਿਲਿਟੀ ਅਸੀਂ ਦਿੰਦੇ ਹਾਂ ਜੀ, ਉਹਨਾਂ ਦੇ ਬ੍ਰਾਂਡ ਦੇ ਨਾਮ 'ਤੇ ਅਸੀਂ ਤਿਆਰ ਕਰਦੇ ਹਾਂ।
ਹੂੰ ਹੂੰ ਠੀਕ ਹੈ ਜੀ, ਮਤਲਬ ਉਹਨਾਂ ਦਾ ਆਪਣਾ ਮਾਰਕਾ ਲਾ ਕੇ ਤੁਸੀਂ ਆਪਣਾ ਕੋਈ ਵੀ ਰਜਿਸਟਰਡ ਮਾਰਕਾ ਲਾ ਕੇ ਵੀ ਵੇਚ ਸਕਦੇ ਹੋਗੇ।
ਜੀ, ਆਪਣਾ ਮਾਲ।
ਸੋ ਗੱਲਬਾਤ ਕਰਦੇ ਹਾਂ ਨੈਕਸਟ ਸਟਾਲ ਦੇ ਉੱਪਰ। ਸੋ ਦੋਸਤੋ, ਨੈਕਸਟ ਸਟਾਲ ਦੇ ਉੱਪਰ ਆਏ ਆ, ਤੁਸੀਂ ਦੇਖ ਸਕਦੇ ਹੋ ਹੈਂਡਮੇਡ ਚੀਜ਼ਾਂ ਵੀ ਨੇ ਇਹਨਾਂ ਕੋਲ ਸੂਟਾਂ ਦੇ ਨਾਲ ਨਾਲ। ਸੂਟਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਵੇਖੀਆਂ ਨੇ ਆਪਾਂ ਨੇ ਤੇ ਜਿਹੜੀਆਂ ਥੋੜ੍ਹੀਆਂ ਡਿਫਰੈਂਟ ਜਿਹੀਆਂ ਆਈਟਮਾਂ ਨੇ। ਤੇ ਬਈ ਇਹ ਕਿਸ ਚੀਜ਼ ਤੋਂ ਬਣਿਆ ਹੋਇਆ ਹੈਗਾ?
ਕਰੋਸ਼ੀਏ
ਕਰੋਸ਼ੀ ਨਾਲ। ਅੱਛਾ, ਕਿਹੜਾ ਮਟੀਰੀਅਲ ਯੂਜ਼ ਹੁੰਦਾ ਇਹਦੇ ਵਿੱਚ ਜੀ?
ਇਹ 'ਚ ਉੱਨ ਵਗੈਰਾ ਹੋ ਜਾਂਦੀ ਹੈ, ਨਾਈਲੋਨ ਵਗੈਰਾ।
ਅੱਛਾ ਜੀ, ਇਹ ਸਾਰੀਆਂ ਹੈਂਡਮੇਡ ਚੀਜ਼ਾਂ ਨੇ ਜਿਹੜੀਆਂ ਇਹ ਵੀ ਇਹ ਕਰੋਸ਼ੀ ਨਾਲ ਸਾਰਾ ਤਿਆਰ ਹੁੰਦਾ ਹੈਗਾ।
ਹਾਂਜੀ ਹਾਂ ਹਾਂਜੀ ਹਾਂਜੀ ਸਾਰਾ ਖੁਦ ਆਪ ਤਿਆਰ ਕਰਦੇ ਹਾਂ ਅਸੀਂ।
ਠੀਕ ਹੈ ਜੀ, ਇਹਦੇ ਨਾਲ ਰਿਲੇਟਡ ਹੋਰ ਵੀ ਕੋਈ ਮਤਲਬ ਆਪਣੇ ਕੋਲ ਚੀਜ਼ਾਂ ਹੋਣਗੀਆਂ?
ਤੇ
ਠੀਕ ਹੈ ਜੀ, ਕੀ ਆਪਣੇ ਬੁਟੀਕ ਦਾ ਨਾਮ ਜੀ? ਸਾਦਗੀ ਬੁਟੀਕ। ਸੋ ਇੱਕ ਇਹ
ਦੋ ਬੁਟੀਕਸ ਦਾ ਕੋਲੈਬੋਰੇਸ਼ਨ ਆ, ਫਲੈਬੂਲਸ ਫਲੇਮਸ ਦਾ, ਇਹ ਸਾਦਗੀ ਬੁਟੀਕ ਦਾ।
ਅੱਛਾ ਜੀ, ਠੀਕ ਹੈ, ਠੀਕ ਆ। ਇਹ ਜਿਹੜੀਆਂ ਚੀਜ਼ਾਂ ਨੇ ਸਾਦਗੀ ਬੁਟੀਕ ਵਾਲੇ ਤਿਆਰ ਕਰਦੇ ਨੇ।
ਹਾਂਜੀ, ਇਹ ਹੈਂਡਮੇਡ ਉਹ ਕਰ ਰਹੇ ਆ, ਮਤਲਬ ਵਿੱਚ ਦੀ ਅਸੀਂ ਜਸਟ ਨਾਰਮਲ ਜਿਵੇਂ ਆਪਾਂ Suits ਦੇ ਵਿੱਚ ਪੇਂਟਿੰਗ ਦਾ ਆ ਗਿਆ, ਕਢਾਈ ਦਾ ਆ ਗਿਆ ਤੇ ਸਾਰਾ ਕੁਛ ਨਾਰਮਲ ਸਾਦਗੀ ਹਾਂਜੀ।
ਇਹ ਠੀਕ ਹੈ ਜੀ। ਸੋ ਬਾਕੀ ਜੇ ਕਿਸੇ ਨੇ ਔਨ ਆਰਡਰ ਤਿਆਰ ਕਰਵਾਉਣੀ ਹੋਵੇ, ਕੋਈ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾਉਣੀ ਹੋਵੇ, ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਹੈਂਡਮੇਡ ਚੀਜ਼ਾਂ?
ਬਿਲਕੁਲ ਹੋ ਜਾਂਦਾ। ਸਭ ਕੁਛ।
ਓਕੇ, ਜੋ ਕਿਸੇ ਨੇ ਕੋਰੀਅਰ ਕਰਵਾਉਣੀ ਹੋਵੇ ਬਾਈ, ਤੇ ਉਹਦੇ ਵਾਸਤੇ ਤੁਹਾਡਾ ਕੰਟੈਕਟ ਨੰਬਰ?
ਹਾਂਜੀ, ਇੱਕ nine zero four one six five nine six zero five.
ਸੋ ਜੇ ਕਿਸੇ ਨੇ ਵਿਜ਼ਿਟ ਕਰਨਾ ਵੀ ਕਿੱਥੇ ਆਉਣਾ ਪਊ?
ਤੁਸੀਂ ਨਾਰਮਲੀ ਕਾਲ 'ਤੇ ਕੰਟੈਕਟ ਕਰ ਸਕਦੇ ਹੋ, ਕਿਉਂਕਿ ਔਨਲਾਈਨ ਨਹੀਂ ਹੈ ਜ਼ਿਆਦਾ, ਕਿਉਂਕਿ ਰਾਈਟ now ਅਸੀਂ ਮਤਲਬ ਜਸਟ ਔਨਲਾਈਨ ਬਿਜ਼ਨਸ ਹੀ ਕਰ ਰਹੇ ਹਾਂ।
ਠੀਕ ਹੈ ਜੀ, ਆਨਲਾਈਨ ਜ਼ਿਆਦਾ ਬਿਜ਼ਨਸ ਆ। ਤੁਸੀਂ ਦੋਸਤੋ ਇਹਨਾਂ ਨਾਲ ਕਾਲ ਕੰਟੈਕਟ ਕਰਕੇ ਇਹਨਾਂ ਤੋਂ ਕੋਈ ਵੀ ਚੀਜ਼ ਪਰਚੇਜ਼ ਕਰ ਸਕਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ।
ਹਾਂਜੀ, ਜਿਹੜੀ ਨੈਕਸਟ ਸਟਾਲ ਹੈਗੀ ਹੈਗੀ ਇਹ ਹੈਗੀ ਹੈਗੀ ਕੇ ਕੇ ਬੁਟੀਕ ਵਾਲਿਆਂ ਦੀ ਆਲਮਪੁਰ ਬੋਦਲਾ ਤੋਂ। ਸੋ ਆਪਣੇ ਕੋਲ ਬਹੁਤ ਸੋਹਣਾ ਇਹਨਾਂ ਸਟਾਕ ਹੈਗਾ ਗਾ, ਗੱਲਬਾਤ ਕਰਦੇ ਹਾਂ ਗੱਲ। ਹਾਂ ਬਾਈ, ਕੀ ਸਟਾਲ
ਆਪਾਂ ਮਸ਼ੀਨ ਵਰਕ, ਹੈਂਡ ਵਰਕ, ਨੀਡਲ ਵਰਕ ਦਾ ਸਾਰੇ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਬਹੁਤ ਸਾਰੇ। ਕਿਸੇ ਤਰ੍ਹਾਂ ਦਾ ਵੀ ਆਪਣੇ ਕੋਲੋਂ ਆਰਡਰ ਤੇ ਵੀ ਸੂਟ ਰੈਡੀ ਕਰਵਾ ਸਕਦੇ ਹੋ।
ਸੋ ਬਾਕੀ ਤੁਸੀਂ ਵੈਡਿੰਗ ਸੀਜ਼ਨ ਚੱਲ ਰਿਹਾ, ਕੋਈ ਚੀਜ਼ ਇਹਨਾਂ ਤੋਂ ਕਸਟਮਾਈਜ਼ ਕਰਾਉਣੀ ਹੈ, ਸਪੈਸ਼ਲੀ ਕਹਿੰਦੇ ਕਸਟਮਾਈਜੇਸ਼ਨ ਦਾ ਕੰਮ ਆ ਇਹ, ਕੋਈ ਵੀ ਚੀਜ਼ ਇਹਨਾਂ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਤੁਸੀਂ ਦੇਖ ਸਕਦੇ ਹੋ ਬਾਹਰ ਦੀਆਂ ਬਾਲੀਆਂ ਵਗੈਰਾ ਜਾਂ ਹੋਰ ਕਾਫੀ ਜ਼ਿਆਦਾ ਡਿਫਰੈਂਟ ਜਿਹੀਆਂ ਆਈਟਮਾਂ ਹੈਗੀਆਂ ਨੇ। ਸੋ ਆਪਣਾ ਕੰਟੈਕਟ ਨੰਬਰ ਜ਼ਰੂਰ ਦੋਸਤੋ।
ਆਪਣਾ ਕੰਟੈਕਟ ਨੰਬਰ ਹੈਗਾ ਜੀ ਬਾਹਠ ਅੱਠ ਅੜਤਾਲੀ ਚੌਂਤੀ।